ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਬਵਨੀਤ ਕੌਰ। ਨਜ਼ਰ ਪਾਉਂਦੇ ਹਾਂ ਦੇਸ਼ ਅਤੇ ਵਿਦੇਸ਼ ਦੀਆਂ ਵੱਡੀਆਂ ਖਬਰਾਂ ਤੇ। ਲੋਕ ਸਭਾ ਦੇ ਵਿਰੋਧੀ ਧਿਰ ਅਤੇ congress ਦੇ ਸੰਸਦ ਮੈਂਬਰ Rahul Gandhi ਅੱਜ 7 ਅਪ੍ਰੈਲ ਨੂੰ ਬਿਹਾਰ ਦਾ ਕਰਨਗੇ ਦੌਰਾ। Rahul Gandhi ਬਿਹਾਰ ਦੇ ਬੇਗੂਸਰਾਏ ਵਿੱਚ NSUI ਦੇ ਰਾਸ਼ਟਰੀ ਇੰਚਾਰਜ ਕਨ੍ਹਈਆ ਕੁਮਾਰ ਦੀ ਪਲਾਇਨ ਰੋਕੋ ਨੌਕਰੀ ਦੋ ਯਾਤਰਾ ਵਿੱਚ ਹੋਣਗੇ ਸ਼ਾਮਲ ਅਤੇ ਬਿਹਾਰ ਵਿੱਚ Patna ਵਿੱਚ ਇੱਕ ਜਨਤਕ ਮੀਟਿੰਗ ਨੂੰ ਕਰਨਗੇ ਸੰਬੋਧਨ। ਬਿਹਾਰ ਦੌਰੇ ਤੋਂ ਪਹਿਲਾਂ Rahul Gandhi ਨੇ ਬਿਹਾਰ ਦੇ ਲੋਕਾਂ ਨੂੰ ਕੀਤੀ ਅਪੀਲ, ਕਿਹਾ ਚਿੱਟੀ ਟੀ-ਸ਼ਰਟ ਪਾ ਕੇ ਆਓ, ਸਵਾਲ ਪੁੱਛੋ ਅਤੇ ਆਪਣੀ ਆਵਾਜ਼ ਬੁਲੰਦ ਕਰੋ। ਪੁਰਤਗਾਲ ਦੇ ਲਿਸਬਨ ਪਹੁੰਚੀ ਰਾਸ਼ਟਰਪਤੀ Draupadi Murmu. ਪੁਰਤਗਾਲ ਦੇ ਰਾਸ਼ਟਰਪਤੀ ਮਾਰਸੇਲੋ ਡੀ ਸੂਸਾ ਦੇ ਸੱਦੇ ਤੇ ਹਨ ਪੁਰਤਗਾਲ ਦੇ ਰਾਜ ਦੌਰੇ ਤੇ। ਜੰਮੂ ਕਸ਼ਮੀਰ ਦੇ 3 ਦਿਨਾਂ ਦੌਰੇ ਤੇ ਹਨ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਕਿਹਾ ਅੱਤਵਾਦ ਨੂੰ ਕੁਚਲਣ ਦੀ ਰਣਨੀਤੀ ਹੈ ਤਿਆਰ। RBI MPC ਦੀ ਮੀਟਿੰਗ ਅੱਜ ਤੋਂ ਹੋਵੇਗੀ ਸ਼ੁਰੂ। SBI report ਵਿੱਚ 9 ਅਪ੍ਰੈਲ ਦੇ ਐਲਾਨ ਤੇ 25 BPS ਕਟੌਤੀ ਦੀ ਹੈ ਉਮੀਦ। ਦਿੱਲੀ ਵਿਖੇ ਪਾਂਡਵ ਨਗਰ ਥਾਣਾ ਖੇਤਰ ਵਿੱਚ ਸਥਿਤ ਸੰਜੇ ਝੀਲ ਜੰਗਲ ਵਿੱਚ ਲੱਗੀ ਅੱਗ, ਫਾਇਰ ਵਿਭਾਗ ਦੀਆਂ ਗੱਡੀਆਂ ਮੌਕੇ ਤੇ ਹਨ ਮੌਜੂਦ, ਅੱਗ ਨੂੰ ਕਾਬੂ ਕਰਨ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਰਾਸ਼ਟਰੀ ਰਾਜਧਾਨੀ ਸਮੇਤ ਉੱਤਰੀ, ਮੱਧ ਅਤੇ ਪੂਰਬੀ ਭਾਰਤ ਵਿੱਚ ਗਰਮੀ ਦੀ ਲਹਿਰ ਹੋਈ ਸ਼ੁਰੂ, ਵੱਧ ਤੋਂ ਵੱਧ ਤਾਪਮਾਨ 42 ਡਿਗਰੀ ਸੈਲਸੀਅਸ ਤੋਂ ਉੱਪਰ ਕੀਤਾ ਗਿਆ ਦਰਜ। ਜਵਾਬੀ ਟੈਰਿਫ ਲਗਾਉਣ ਤੋਂ ਬਾਅਦ ਡਿੱਗੇ ਅਮਰੀਕੀ ਸਟਾਕ ਬਾਜ਼ਾਰ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਤੇ ਕਿਹਾ, ਮੈਂ ਨਹੀਂ ਚਾਹੁੰਦਾ ਕਿ ਕੁਝ ਵੀ ਹੇਠਾਂ ਜਾਵੇ, ਪਰ ਕਈ ਵਾਰ ਚੀਜ਼ਾਂ ਨੂੰ ਠੀਕ ਕਰਨ ਲਈ ਲੈਣੀਆਂ ਪੈਂਦੀਆਂ ਹਨ ਦਵਾਈਆਂ। ਦੱਖਣ ਪੱਛਮੀ ਜਾਪਾਨ ਵਿੱਚ ਇੱਕ ਮੈਡੀਕਲ ਟਰਾਂਸਪੋਰਟ ਹੈਲੀਕਾਪਟਰ ਸਮੁੰਦਰ ਵਿੱਚ ਹੋਇਆ ਹਾਦਸਾਗ੍ਰਸਤ। ਇਸ ਹਾਦਸੇ ਵਿੱਚ ਮਰੀਜ਼ ਅਤੇ 2 ਹੋਰ ਲੋਕਾਂ ਦੀ ਹੋਈ ਮੌਤ। ਐਸਨ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।